ਬੜਾ ਔਖਾ ਏ ਹੀਰੇ ਵਿੱਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਉਸਤਾਦ ਹੋਣਾ।
ਜੀ ਬਈ।
ਬੜਾ ਔਖਾ ਏ ਹੀਰੇ ਵਿੱਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਉਸਤਾਦ ਹੋਣਾ। ਕਹਿ ਵਾਂਗੇ ਗੁਲਾਮੀ ਦੇ ਪਿੰਜਰੇ ਚੋਂ ਔਖਾ ਬੁਲਬੁਲਾ ਤਾਈਂ ਆਜ਼ਾਦ ਹੋਣਾ। ਹੋ ਸੋਖੀ ਗ੍ਰਿਹਸਤ ਦਾ ਛੱਡਣਾ ਬੜਾ ਔਖਾ, ਸੋਖੀ ਗ੍ਰਿਹਸਤ ਦਾ ਛੱਡਣਾ ਬੜਾ ਔਖਾ, ਸਦਾ ਦੇਸ਼ ਲਈ ਮਿਟਣਾ ਕੁਰਬਾਨ ਹੋਣਾ। ਗੱਲਾਂ ਸਭੇ ਨੇ ਔਖੀਆਂ ਖਾਲਸਾ ਜੀ, ਐ ਪਰ ਸਭ ਤੋਂ ਔਖਾ ਜੇ ਸਾਧ ਹੋਣਾ।
ਨਾਲ ਮੰਤਰਾਂ ਨੇ ਮਸਾਲ ਬਣਦੀ, ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ। ਲੱਖ ਜਤਨ ਕਰੀਏ ਨਾ ਪਰ ਪਵੇ ਪਾਂਡੇ, ਜੇਕਰ ਦੁੱਧ ਜ਼ਮੀਨ ਤੇ ਡੁੱਲ ਜਾਵੇ। ਪੀਤਾ ਪੀਤਾ ਹੋ ਜਾਂਦੀ ਕਬੀਲਦਾਰੀ, ਜਦੋਂ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਵਣਾ ਗਲਤ ਹਰਪ ਵਾਂਗੋ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਆਉਂਦੀ ਰੇ ਤੁਸਾਂ ਦੀ ਪਿਆਰੀ ਮਿੱਠੀ ਯਾਦ ਹੈ, ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ। ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ।
ਓ ਮਾਨਸ ਜਨਮ ਚਾਹੁੰਦੇ ਆ ਸਵਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਆਉਂਦੀ ਰੇ ਤੁਸਾਂ ਦੀ ਪਿਆਰੀ ਮਿੱਠੀ ਯਾਦ ਹੈ, ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ। ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ।
ਓ ਮਾਨਸ ਜਨਮ ਚਾਹੁੰਦੇ ਆ ਸਵਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ। ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਤੇਰੀ ਮਿਹਰ ਬਾਝੋਂ ਤੇਰਾ ਨਾਮ ਆਉਂਦਾ ਨਹੀਂ, ਪਾਪਾਂ ਤੇ ਵਿਕਾਰਾਂ ਵੱਲੋਂ ਮਨ ਭਾਉਂਦਾ ਨਹੀਂ, ਪਾਪਾਂ ਤੇ ਵਿਕਾਰਾਂ ਵੱਲੋਂ ਮਨ ਭਾਉਂਦਾ ਨਹੀਂ।
ਓ ਦਮ ਦਮ ਕੱਟ ਦਾ ਦਮਾਂ ਦਾ ਯਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ। ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਪਿੰਗਲੇ ਨੂੰ ਪਰਬਾਤੀ ਚੜਾਉਣ ਵਾਲਿਆ, ਗੂੰਗਿਆਂ ਤੋਂ ਅਰਥੀ ਕਰਾਉਣ ਵਾਲਿਆ, ਗੂੰਗਿਆਂ ਤੋਂ ਅਰਥੀ ਕਰਾਉਣ ਵਾਲਿਆ।
ਓ ਬੋੜਿਓ ਤੋਂ ਚੱਟ ਗੱਜ ਜਾ ਪਕਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ। ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਹਰਨੀ ਦੀ ਰਕਸ਼ਾ ਕਰਨ ਵਾਲਿਆ, ਬਿਰਧਾ ਦੇ ਸੰਕਟ ਹਰਨ ਵਾਲਿਆ, ਬਿਰਧਾ ਦੇ ਸੰਕਟ ਹਰਨ ਵਾਲਿਆ।
ਓ ਗਣਕਾ ਦਾ ਬਾਬਾ ਜਿਵੇਂ ਨਾਚਦਾ ਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ। ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਦੁਖੀਆਂ ਦੀ ਕੂਕੀ ਸੁਣ ਸੀਸ ਲਾ ਦੇਵੇ, ਪ੍ਰਾਨਾਂ ਤੋਂ ਪਿਆਰੇ ਪੁੱਤਰ ਕਿਹਾ ਦਵੇ, ਪ੍ਰਾਨਾਂ ਤੋਂ ਪਿਆਰੇ ਪੁੱਤਰ ਕਿਹਾ ਦਵੇ।
ਉਹ ਭਾਰਤ ਦੁੱਗੀ ਲਈ ਪਰਵਾਰ ਵਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਜਿਹੜੇ ਚਾਰ ਵੇਦਾਂ ਦੇ ਅਰਥ ਕੱਢ ਗਏ, ਆਇਆ ਹੰਕਾਰੀ ਲੰਕਾ ਸੁੰਨੀ ਛੱਡ ਗਏ, ਆਇਆ ਹੰਕਾਰੀ ਲੰਕਾ ਸੁੰਨੀ ਛੱਡ ਗਏ।
ਉਹ ਪਾਇਆ ਨਾ ਕਿਸੇ ਨੇ ਤੇਰਾ ਪਾਰਾ ਵਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਉਹ ਰਾਜ ਭਾਗ ਦੌਲਤਾਂ ਬੇਅਰਥ ਸਾਰੀਆਂ, ਪ੍ਰੇਮ ਦੀਆਂ ਲਹਿਰਾਂ ਵਿੱਚ ਲਾਈਏ ਤਾਰੀਆਂ, ਪ੍ਰੇਮ ਦੀਆਂ ਲਹਿਰਾਂ ਵਿੱਚ ਲਾਈਏ ਤਾਰੀਆਂ।
ਉਹ ਹੋਵੇ ਪਰਵਾਨ ਜੀ ਨਮਸਕਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ।
ਓ ਤਾਂਗ ਤੇਰੇ ਪਿਆਰ ਦੀਆਂ ਬੱਲ ਦੇ ਬਿਨੋ, ਸਵਾਸ ਸਵਾਸ ਜਾਦੀ ਕਰਾਂ ਗੁਰਦੇਵ ਨੂੰ, ਸਵਾਸ ਸਵਾਸ ਜਾਦੀ ਕਰਾਂ ਗੁਰਦੇਵ ਨੂੰ।
ਉਹ ਤਾਰ ਦੇ ਅਸਾਨੋ ਜਿਵੇਂ ਤੰਨਾ ਤਾਰਿਆ, ਮੇਹਰ ਕਰ ਮੇਹਰਾਂ ਦੇ ਕਰਨ ਹਾਰਿਆ,
ਮੇਹਰ ਕਰ ਮੇਹਰਾਂ
ਦੇ ਕਰਨ ਹਾਰਿਆ।
ਕਬੀਰ ਸੋਈ ਮੁਖ ਧੰਨ ਹੈ, ਜਿਹ ਮੁਖ ਕਹੀਏ RAM, ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏਗੋ ਗ੍ਰਾਮ।
ਇਹਨਾਂ ਦੇ ਇਹਨਾਂ ਮਹਾਂਵਾਕਾਂ ਦੇ ਅਨੁਸਾਰ ਤੁਹਾਡੇ ਨਗਰ ਦੇ ਵਿੱਚ ਸੰਤ ਭੂਰੇ ਵਾਲੇ ਜੀ ਹੋਏ ਨੇ ਤੇ ਅੱਜ ਕਿੰਨਿਆਂ ਨੂੰ ਨਾਮ ਜਪਣ ਤੇ ਲਾਇਆ। ਭਗਤ ਕਬੀਰ ਜੀ ਕਹਿੰਦੇ ਨੇ ਜਿਹੜਾ ਮੁਖ ਨਾਮ ਜਪਦਾ ਉਹ ਧੰਨਤਾ ਦੇ ਯੋਗ ਹੈ, ਉਹ ਪਵਿੱਤਰ ਹੈ। ਉਹ ਸਰੀਰ ਵੀ ਆਪਣਾ ਪਵਿੱਤਰ ਕਰ ਲੈਂਦਾ ਹੈ ਤੇ ਜਿਸ ਪਿੰਡ ਦੇ ਵਿੱਚ ਰਹਿੰਦਾ ਪਵਿੱਤਰ ਹੋਏਗੋ ਗ੍ਰਾਮ। ਆਪਾਂ ਪਿੰਡ ਦੀ ਪੰਚਾਇਤ ਨੂੰ ਗ੍ਰਾਮ ਪੰਚਾਇਤ ਕਹਿੰਦੇ ਹਾਂ, ਜਿਹੜੇ ਮਹੱਲੇ ਵਿੱਚ ਰਹਿੰਦਾ ਹੈ। ਤੇ ਜੇ ਆਪਾਂ ਨਾਮ ਜਪਦੇ ਰਹੇ ਤੇ ਆਪਾਂ ਪਵਿੱਤਰ ਹੋ ਜਾਣਾ ਸਾਰਿਆਂ। ਮੈਂ ਇੱਕ ਦੋ ਮਿੰਟਾਂ ਦੇ ਵਿੱਚ ਸਮਾਪਤੀ ਕਰਾਂ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਐਸੇ ਮਹਾਂਪੁਰਖਾਂ ਬਾਬਤ ਬੜੇ ਸ਼ਬਦ ਨੇ ਗੁਰਬਾਣੀ ਵਿੱਚ, ਪ੍ਰਚਾਰ ਦਾ ਸਮਾਂ ਨਹੀਂ, ਮੈਂ ਇੱਕ ਦੋ ਬਚਨ ਕਹਿ ਕੇ ਸਮਾਪਤੀ ਕਰਾਂ। ਪਾਤਸ਼ਾਹ ਨੇ ਕਿਹਾ ਹੈ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ। ਬਾਬਾ ਭੂਰੇ ਵਾਲਿਆਂ ਜੀ ਦੀ ਵਡਿਆਈ ਹੋ ਰਹੀ ਹੈ ਤੇ ਰੱਬ ਦੀ ਵਡਿਆਈ ਹੋ ਰਹੀ ਹੈ। ਹਰਿ ਆਪਣੀ ਵਡਿਆਈ ਭਾਵੰਦੀ ਜਨ ਕਾ ਜੈਕਾਰ ਕਰਾਈ। ਵਾਹਿਗੁਰੂ ਨੂੰ ਆਪਣੀ ਵਡਿਆਈ ਤੁਹਾਡੇ ਵਰਗੇ ਪਿਆਰਿਆਂ ਦੇ ਰਾਹੀਂ ਭਾਉਂਦੀ ਹੈ। ਮੈਂ ਫਤਿਹ ਬੁਲਾਉਣ ਲੱਗਾ ਹਾਂ, ਪਾਤਸ਼ਾਹ ਕਿਰਪਾ ਕਰੇ। ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨ ਜਾਣੋ ਮਾਨਸ ਦੇਹਾ। ਮਨੁੱਖਾ ਸਰੀਰ ਦੇ ਵਿੱਚ ਤੁਰਿਆ ਫਿਰਦਾ ਨਾ ਕਦੇ ਵੇਖਿਓ, ਬੜੇ ਸਰੀਰ ਰੱਬ ਤੁਰੇ ਫਿਰਦੇ ਆ। ਜਿਉਂ ਜਲ ਤਰੰਗ ਉੱਠੇ ਬਹੁ ਭਾਤੀ, ਸਮੁੰਦਰ ਦੇ ਵਿੱਚੋਂ ਬੜੀਆਂ ਲਹਿਰਾਂ ਉੱਠਦੀਆਂ ਨੇ, ਬੱਦਲ ਬਣ ਕੇ ਪਹਾੜਾਂ ਦੇ ਵਿੱਚ ਵਰ ਜਾਂਦੀਆਂ। ਜਦੋਂ ਮੀਂਹ ਪੈਂਦਾ ਨਦੀਆਂ ਨਾਲਿਆਂ ਦੇ ਥਾਣੀ ਫੇਰ ਸਮੁੰਦਰ ਦੇ ਵਿੱਚ ਜਾ ਰਲਦੀਆਂ ਨੇ, ਫਿਰ ਸਲਲੇ ਸਲਲ ਸਮਾਏ ਦਾ। ਸੋ ਪ੍ਰਚਾਰ ਦਾ ਸਮਾਂ ਨਹੀਂ, ਪ੍ਰਚਾਰ ਤਾਂ ਮੈਂ ਕਰਦਾ ਹਾਂ ਤੇ ਮੈਂ ਘੰਟਿਆਂ ਬੱਧੀ ਮਹਾਰਾਜ ਦੀ ਕਿਰਪਾ ਹੈ। ਮੈਂ ਕਹਿੰਦਾ ਆਪਾਂ ਬਾਰ-ਬਾਰ ਤੁਰੇ ਫਿਰਦੇ ਹਾਂ। ਆ ਚੌਦਾਂ ਸੌ ਤੀਹ ਅੰਗ ਕਾਹਦੇ ਵਾਸਤੇ ਮਹਾਰਾਜ ਨੇ ਸਾਨੂੰ ਲਿਖ ਕੇ ਦਿੱਤੇ, ਇਹਦੇ ਵਿੱਚੋਂ ਕੁਝ ਵਾਚਿਆ ਕਰੀਏ। ਮੈਂ ਨਾਰਾਜ਼ ਨਹੀਂ ਕਰਨਾ ਚਾਹੁੰਦਾ ਇਹਨਾਂ ਨੂੰ, ਜੇ ਸਮਾਂ ਵੱਧ ਲੈ ਗਏ ਆ ਤੇ ਮਾਫੀ ਚਾਹੁੰਦੇ ਆ। ਹਰਦੀਪ ਸਿੰਘ ਜੀ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦਾ ਕਵਿਸ਼ਰੀ ਜਥਾ ਹੈ, ਦਾਸ ਦੀ ਵੀ ਨਾਲ ਹਾਜ਼ਰੀ ਲੱਗੀ ਹੈ। ਸਾਰੇ ਜਾਣੇ ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪ੍ਰਬੰਧਕਾਂ ਦਾ ਭਾਈ ਰਣਜੀਤ ਸਿੰਘ ਜੀ ਦਾ, ਸਰਪੰਚ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਵਾਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।